ਭਗਵੰਤ ਮਾਨ ਦੀ ਸਰਕਾਰ ਹੈ, ਪੂਰਾ ਉਹਨਾਂ ਕੋਲ ਬਹੁਮਤ ਹੈ, 92 ਉਮੀਦਵਾਰ, 92 ਐਮਐਲਏ ਉਹਨਾਂ ਕੋਲ ਨੇ।
ਜੀ ਜੀ,
ਤੁਹਾਡੇ 93 ਹੋਣ ਦੇ ਨਾਲ ਜਦੋਂ ਤੁਸੀਂ ਇੱਕ ਜਿੱਤ ਜਾਓਗੇ, ਕੀ ਵਾਧਾ ਹੋ ਜਾਏਗਾ?
ਸਾਡੀ ਲੜਾਈ ਆ ਜਿਹੜੀ ਪੰਜਾਬ ਵਰਸਸ ਦਿੱਲੀ ਦੀ ਆ, ਉਹ 92 ਦਿੱਲੀ ਵਾਲੇ ਆ ਤੇ ਅਸੀਂ ਪੰਜਾਬ ਵਾਲੇ ਹੋਵਾਂਗੇ। ਤਾਂ ਉਹ ਸਰਕਾਰ ਉਸ ਇਸ਼ੂ ਤੇ ਬੇਸਡ ਬਣੀ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਗੋਲੀकांड ਵਾਲੇ ਸਿੰਘਾਂ ਦੇ ਉੱਤੇ ਸਰਕਾਰ ਬਣੀ ਆ।
ਜੀ।
ਤੇ ਸਰਕਾਰ 24 ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਕੇ ਆਈ ਸੀ ਤੇ ਅੱਜ 24 ਘੰਟੇ 3 ਸਾਲਾਂ 'ਚ ਤਬਦੀਲ ਹੋ ਗਿਆ ਤੇ ਇਹਨਾਂ ਨੇ ਰੱਤੀ ਭਰ ਵੀ ਉੱਤੇ ਕੰਮ ਨਹੀਂ ਕੀਤਾ। ਤੁਸੀਂ 92 ਨੇ ਪੰਜਾਬ ਦਾ ਨਹੀਂ ਸਵਾਰਿਆ ਜਾਂ ਸਾਡੇ ਮਸਲੇ ਹੱਲ ਨਹੀਂ ਕੀਤੇ, ਤੁਸੀਂ ਦੋ ਚਾਰ ਸੀਟਾਂ ਗਿੱਦੜਬਾਹੇ ਦੀ ਜਾਂ ਡੇਰਾ ਬਾਬਾ ਨਾਨਕ, ਚੱਬੇਵਾਲ, ਇਹਨਾਂ ਚੀਜ਼ਾਂ ਤੇ ਬਰਨਾਲੇ ਤੇ ਲੜ ਕੇ ਤੁਸੀਂ ਕੀ ਪੰਜਾਬ ਦਾ ਸਵਾਰ ਦੋਗੇ?
ਤੁਹਾਨੂੰ ਉਮੀਦ ਹੈ ਵੀ ਤੁਸੀਂ ਜਿੱਤਦੇ ਹੋ, ਜਿੱਤ ਕੇ ਤੁਸੀਂ ਜਿਹੜੇ ਮੁੱਦੇ ਦੇ ਉੱਤੇ ਇਲੈਕਸ਼ਨ ਲੜਨ ਜਾ ਰਹੇ ਹੋ, ਉਹ ਮੁੱਦਾ ਤੁਸੀਂ ਕਾਮਯਾਬ ਹੋਵੋਗੇ, ਉਸ ਵਿੱਚ ਸਫਲ ਹੋਵੋਗੇ?
ਸਾਡੇ ਤਾਂ ਪੰਜਾਬ ਦੇ ਲੋਕ ਪਿਛਲੇ 10 ਸਾਲਾਂ ਤੋਂ ਡਾਂਗਾ ਖਾ ਰਹੇ ਆ ਸੜਕਾਂ ਤੇ ਬੈਠ ਕੇ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਡੇ ਲਈ ਹੋਈ, ਸਿੰਘ ਸਾਡੇ ਮਾਰੇ ਗਏ, ਇਨਸਾਫ ਦੇ ਲਈ ਡਾਂਗਾ ਵੀ ਅਸੀਂ ਖਾ ਰਹੇ ਆ। ਅੱਜ ਇਨਸਾਫ ਦੇ ਲਈ ਇੱਕ ਸਾਡਾ ਵੀਰ ਗੁਰਜੀਤ ਸਿੰਘ ਸੁਨਾਮ ਟਾਵਰ ਤੇ ਵੀ ਚੜਿਆ ਹੋਇਆ। ਉਹ ਕੀ ਮੰਗ ਰਿਹਾ? ਉਹ ਕਹਿੰਦਾ ਵੀ ਇੱਕ ਕਾਨੂੰਨ ਬਣੇ ਜਿੱਥੇ ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ। ਕੈਨੇਡਾ ਵਰਗੇ ਮੁਲਕ ਦੇ ਵਿੱਚ ਇੱਕ ਨਿੱਕਾ ਜਿਹਾ ਟਕਰਾਅ ਹੁੰਦਾ ਤੇ ਉਹਨੂੰ ਹਮਲੇ ਦਾ ਰੂਪ ਦੇ ਕੇ ਇੱਥੋਂ ਦਾ ਪ੍ਰਧਾਨ ਮੰਤਰੀ, ਮੁੱਖ ਮੰਤਰੀ ਟਵੀਟ ਕਰਦਾ। ਸਾਡਾ ਕੋਈ ਦਰਦ ਨਹੀਂ। ਸਾਡੇ ਦੋ ਨੌਜਵਾਨ ਮਾਰਤੇ ਆ। ਅੱਜ ਮੋਹਾਲੀ ਦੇ ਵਿੱਚ ਲੋਕ ਸੜਕਾਂ ਤੇ ਬੈਠੇ ਆ ਤੇ ਉਹ ਤੇ ਗੱਲ ਵੀ ਨਹੀਂ ਕਰਨੀ ਠੀਕ ਸਮਝਦੇ।
ਉਮੀਦ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਤੇ, ਜਿਹੜੇ ਸਤਿਕਾਰ ਦੇ ਉੱਤੇ ਲੋਕੀ ਤੁਹਾਨੂੰ ਸਹਿਯੋਗ ਦੇਣਗੇ।
ਗਲਾਂ 'ਚ ਟਾਇਰ ਪਾਏ ਗਏ, ਸਾਨੂੰ ਜਿਉਂਦਿਆਂ ਸਾੜਿਆ ਗਿਆ, ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ। ਤੇ ਅੱਜ ਕਿਹੜੀ ਸ਼ਾਨੋ ਸ਼ੌਕਤ ਨਾਲ ਅਸੀਂ ਗੱਤ ਰਹੇ ਉੱਤੋਂ ਦੀ ਕਾਂਗਰਸ ਦਾ ਪੰਜਾ ਪਵਾਉਂਦੇ ਆ? ਕਿਹੜੀ ਸ਼ਾਨੋ ਸ਼ੌਕਤ ਦੀਆਂ ਗੱਲਾਂ ਕਰਕੇ ਅਸੀਂ ਕਹਿੰਦੇ ਆ ਕਿ ਇਹ ਬੰਦੇ ਅੱਗੇ ਆਉਣੇ ਚਾਹੀਦੇ ਆ? ਅਸੀਂ ਤੁਹਾਡੇ ਇਹਨਾਂ ਟੁੱਕੜ ਬੋਚਾਂ 'ਚ ਵਿਕਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਅਸੀਂ ਹਰ ਇੱਕ ਮੈਦਾਨ 'ਚ ਤੁਹਾਡੇ ਨਾਲ ਲੜਾਈ ਲੜਨ ਵਾਲੇ ਆ।
ਜਿੰਨੇ ਸੰਘਰਸ਼, ਜਿੰਨੇ ਮੋਰਚੇ ਲੱਗਦੇ ਆ, ਉਹਨਾਂ ਤੋਂ ਬਾਅਦ ਇੱਕੋ ਹੀ ਦੋਸ਼ ਲੱਗਦਾ ਵੀ ਮੋਰਚਾ ਵਿਕ ਕੇ।
ਮੈਨੂੰ ਹਾਂ, ਤੁਸੀਂ ਗੱਲ ਕੀਤੀ, ਆਪਾਂ ਇੱਕ ਗੱਲ ਸਵਾਲ ਕਰਦੇ ਬਾਈ ਮੈਂ
ਮੇਰੀ ਬੇਨਤੀ ਸੁਣਿਓ ਜੀ, ਇਹ ਮੋਰਚੇ ਵਿਕ ਗਏ, ਵਿਕਣ ਤੋਂ ਬਾਅਦ ਸਾਰਾ ਕੁਝ ਸਮਝੌਤੇ ਹੁੰਦੇ ਆ। ਤੁਹਾਡਾ ਮੋਰਚਾ ਵੀ ਲੱਗਿਆ ਸੀ, ਸਵਾਲ ਉਸ ਤੇ ਵੀ ਹੋਏ ਆ।
ਕੋਰਟ 'ਚ ਜਾ ਕੇ ਸਰਕਾਰ ਰਲਗੰਡ ਕਰ ਰਹੀ ਹੈ, ਉੱਥੇ ਆਪਣੇ ਵਕੀਲ ਨਹੀਂ ਭੇਜ ਰਹੀ, ਉੱਥੇ ਉਹ ਕੇਸ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚੱਲ ਗਿਆ, ਉਹਦੇ 'ਚ ਮੇਰਾ ਤਾਂ ਨਹੀਂ ਨਾ ਕਸੂਰ ਬਾਈ।
ਉਹਨਾਂ ਦੇ ਪਿਤਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ। ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਹ ਕਹਿੰਦੇ ਆ ਵੀ ਮੈਨੂੰ ਤਾਂ ਉੱਥੇ ਬੋਲਣ ਦਾ ਟਾਈਮ ਵੀ ਨਹੀਂ ਦਿੱਤਾ ਜਾਂਦਾ ਜੀ। ਤੇ ਅਸੀਂ ਅਰਦਾਸ ਕਰਦੇ ਆ ਵੀ ਤੁਸੀਂ ਜਿੱਤੋ। ਜਿੱਤਣ ਤੋਂ ਬਾਅਦ ਜੇਕਰ ਇਹੀ ਵੀਡੀਓ, ਅਜਿਹੀ ਵੀਡੀਓ ਤੁਹਾਡੀ ਵਾਇਰਲ ਹੁੰਦੀ ਹੈ।
ਨਹੀਂ ਨਹੀਂ ਨਹੀਂ, ਜਿਹੜੇ ਆਪਦਿਆਂ ਨੂੰ ਨਹੀਂ ਬੋਲਣ ਦੇ ਰਹੇ ਉਹ ਮੈਨੂੰ ਕਿੱਥੋਂ ਬੋਲਣ ਦੇ ਦੇਣਗੇ? ਇਹ ਤਾਂ ਗੱਲ ਕਲੀਅਰ ਆ। ਸਮਾਂ ਤਾਂ ਹੁਣ ਜੇ ਅਸੀਂ ਸੜਕਾਂ ਤੇ ਬਹਿੰਦੇ, ਸਾਨੂੰ ਕਿਹੜਾ ਬੈਠਣ ਦਿੰਦੇ, ਪਰ ਧੱਕੇ ਨਾਲ ਬੈਠਣਾ ਪੈਂਦਾ। ਧਰਨਾ ਲਾਉਣ ਨੂੰ ਇਹ ਕਿਹੜਾ ਕਹਿੰਦੇ ਵੀ ਲਾ ਲਓ, ਉਹ ਵੀ ਤਾਂ ਧੱਕੇ ਨਾਲ ਲਾਉਣਾ ਪੈਂਦਾ।
ਤੁਸੀਂ ਆਪਣੇ ਨਾਮ ਨਾਲ ਪੰਥਕ ਉਮੀਦਵਾਰ ਲਿਖਦੇ ਹੋ।
ਜੀ।
ਪੰਥਕ ਉਮੀਦਵਾਰ ਦੇ ਤੌਰ ਤੇ ਤੁਹਾਨੂੰ ਸਹਿਯੋਗ ਕਿਹਨਾਂ ਕਿਹਨਾਂ ਜਥੇਬੰਦੀਆਂ ਵੱਲੋਂ, ਧਿਰਾਂ ਵੱਲੋਂ ਹੈ?
ਕਰੀਏ ਵੀ ਸਾਡੀ ਵੈਲੀਡੇਸ਼ਨ ਸਾਡੀ ਗੁਰੂ ਗ੍ਰੰਥ ਸਾਹਿਬ ਚ ਮਿਲਦੀ ਆ ਤੇ ਮੈਂ ਉਸੇ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ। ਹੁਣ ਜੇ ਤੁਸੀਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਕਹੋਗੇ ਵੀ ਉਹੀ ਇਕੱਲੇ ਪੰਥਕ ਹੋਣਗੇ, ਤਾਂ ਇਹ ਫਿਰ ਗੱਲ ਕੌੜੀ ਜ਼ਰੂਰ ਆ। ਜਦੋਂ ਕਿਸੇ ਵੇਲੇ ਅਖਲਾਕ ਪੈਦਾ ਹੋਇਆ ਉਦੋਂ ਸਾਰੇ ਮਾਈਕ ਫੜ ਕੇ ਆ ਜਾਣਗੇ, ਉਦੋਂ ਸਾਰੇ ਕਹਿ ਦੇਣਗੇ ਵੀ ਅਸੀਂ ਇਹਦੇ ਨਾਲ ਆ, ਤੇ ਅਦਰਵਾਈਜ਼ ਅਸੀਂ ਕਿਸੇ ਨਾਲ ਓਨਾ ਟਾਈਮ ਹੁੰਦੇ ਨਹੀਂ ਜਿੰਨਾ ਟਾਈਮ ਜਿਹਦੀ ਹਵਾ ਨਹੀਂ। ਦੁੱਖ ਇਹ ਆ ਕਿ ਸਾਡੇ ਬਹੁਤੇ ਬੰਦੇ ਇਸ ਸਰਕਾਰੀ ਧਿਰ ਦੇ ਵਿੱਚ ਤੁਲੇ ਹੋਏ ਆ ਜਿਹਦੇ ਖਿਲਾਫ ਅਸੀਂ ਲੜ ਰਹੇ ਆ, ਤੇ ਉਹ ਲੋਕ ਉਧਰੋਂ ਬਹਿ ਕੇ ਵੀ ਪੰਥਕ ਬਣੇ ਬੈਠੇ ਆ। ਫਿਰ ਇਹ ਚੀਜ਼ਾਂ ਬਈ ਚੁੱਭਦੀਆਂ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਦਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਜਿਮਨੀ ਚੋਣਾਂ ਸਿਰ ਤੇ ਨੇ ਤੇ ਗਿੱਦੜਬਾਹਾ ਤੋਂ ਪੰਥਕ ਉਮੀਦਵਾਰ ਸਰਦਾਰ ਸੁਖਰਾਜ ਸਿੰਘ ਜੀ ਨਿਆਮੀਵਾਲਾ, ਤੁਸੀਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕਾਫੀ ਜਾਣਦੇ ਹੋ, ਜੋ ਕਿ ਸ਼ਹੀਦ ਭਾਈ ਕਿਸ਼ਨ ਭਗਵਾਨ ਸਿੰਘ ਜੀ ਦੇ ਸੁਪੁੱਤਰ ਨੇ। ਪੁੱਛਦੇ ਹਾਂ ਕਿ ਗੱਲਬਾਤ, ਜੋ ਚੋਣਾਂ ਦਾ ਮਾਹੌਲ ਕੀ ਹੈ, ਕੀ ਲੋੜ ਪਈ ਇਹਨਾਂ ਨੂੰ ਚੋਣਾਂ ਲੜਨ ਦੀ, ਇਹ ਸਾਰੀਆਂ ਗੱਲਾਂ ਬਾਤਾਂ ਜੋ ਇਸ ਵੇਲੇ ਦਰਸ਼ਕਾਂ ਦੇ ਸਵਾਲ ਨੇ ਆਪਾਂ ਇਹਨਾਂ ਦੇ ਰੂਬਰੂ ਰੱਖਾਂਗੇ। ਸਭ ਤੋਂ ਪਹਿਲੇ ਕਰੀਏ ਸਵਾਗਤ। ਹਾਂਜੀ ਸਰਦਾਰ ਸਾਹਿਬ, punjabi lok 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਹੈ ਭਾਈ ਸਾਹਿਬ ਜੀ?
ਧੰਨਵਾਦ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪਹਿਲੇ ਇਹ ਦੱਸੋ ਲੋੜ ਕੀ ਪਈ ਹੈ ਵੀ ਜਦੋਂ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਪੂਰਾ ਉਹਨਾਂ ਕੋਲ ਬਹੁਮਤ ਹੈ, 92 ਉਮੀਦਵਾਰ, 92 MLA ਉਹਨਾਂ ਕੋਲ ਨੇ, ਤੁਹਾਡੇ 93 ਹੋਣ ਦੇ ਨਾਲ ਜਦੋਂ ਤੁਸੀਂ ਇੱਕ ਜਿੱਤ ਜਾਓਗੇ ਕੀ ਵਾਧਾ ਹੋ ਜਾਏਗਾ?
ਜੀ ਜੀ ਹਾਂਜੀ ਬਿਲਕੁਲ। ਪਹਿਲੀ ਗੱਲ ਤਾਂ ਸਾਡੀ ਲੜਾਈ ਆ ਜਿਹੜੀ ਪੰਜਾਬ ਵਰਸਸ ਦਿੱਲੀ ਦੀ ਆ, ਉਹ 92 ਦਿੱਲੀ ਵਾਲੇ ਆ ਤੇ ਅਸੀਂ ਪੰਜਾਬ ਵਾਲੇ ਹੋਵਾਂਗੇ, ਪਹਿਲੀ ਗੱਲ।
ਜੀ
ਦੂਜੀ ਜਿਹੜੀ ਲੜਾਈ ਦੀ ਗੱਲ ਆ, ਜਿਹੜੇ ਇਸ਼ੂ ਦੇ ਉੱਤੇ ਸਰਕਾਰ ਆਈ ਆ, ਜਿਵੇਂ ਤੁਸੀਂ ਦੱਸਿਆ ਮੇਰੇ ਪਿਤਾ ਜੀ ਦਾ ਨਾਮ ਲੈ ਕੇ, ਤਾਂ ਉਹ ਸਰਕਾਰ ਉਸ ਇਸ਼ੂ ਦੇ ਬੇਸਡ ਬਣੀ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਗੋਲੀकांड ਵਾਲੇ ਸਿੰਘਾਂ ਦੇ ਉੱਤੇ ਸਰਕਾਰ ਬਣੀ ਆ।
ਜੀ।
ਤੇ ਸਰਕਾਰ 24 ਘੰਟੇ ਚ ਇਨਸਾਫ ਦੇਣ ਦੀ ਗੱਲ ਕਰਕੇ ਆਈ ਸੀ ਤੇ ਅੱਜ 24 ਘੰਟੇ 3 ਸਾਲਾਂ ਚ ਤਬਦੀਲ ਹੋ ਗਿਆ ਤੇ ਇਹਨਾਂ ਨੇ ਰੱਤੀ ਭਰ ਵੀ ਉੱਤੇ ਕੰਮ ਨਹੀਂ ਕੀਤਾ। ਤੇ ਇਹੀ ਸਵਾਲ ਮੈਂ ਇਹਨਾਂ ਨੂੰ ਕਰਨਾ ਚਾਹੁੰਦਾ ਕਿ ਜਦੋਂ ਤੁਸੀਂ 92 ਨੇ ਪੰਜਾਬ ਦਾ ਨਹੀਂ ਸਵਾਰਿਆ ਜਾਂ ਸਾਡੇ ਮਸਲੇ ਹੱਲ ਨਹੀਂ ਕੀਤੇ, ਤੁਸੀਂ 2000 ਸੀਟਾਂ ਗਿੱਦੜਬਾਹੇ ਦੀ ਜਾਂ ਡੇਰਾ ਬਾਬਾ ਨਾਨਕ, ਚੱਬੇਵਾਲ, ਇਹਨਾਂ ਚੀਜ਼ਾਂ ਤੇ ਬਰਨਾਲੇ ਤੇ ਲੜ ਕੇ ਤੁਸੀਂ ਕੀ ਪੰਜਾਬ ਦਾ ਸਵਾਰ ਦੋਗੇ?
ਜੀ।
ਤੇ ਸਾਡੀ ਤਾਂ ਇਹ ਲੜਾਈ ਆ, ਸਾਡਾ ਇਹ ਸੰਘਰਸ਼ ਆ, ਉਹ ਰਾਹ ਬਦਲਿਆ ਹੋ ਸਕਦਾ, ਪਰ ਅਸੀਂ ਆਪਦੀ ਸੱਚ ਦੀ ਆਵਾਜ਼ ਤੇ ਲੋਕਾਂ ਦੇ ਵਿੱਚ ਉਹ ਸੁਨੇਹਾ ਲੈ ਕੇ ਜਾ ਰਹੇ ਹਾਂ। ਜਿਹੜੇ ਝੂਠੇ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ, ਉਹਨਾਂ ਦੇ ਖਿਲਾਫ ਅਸੀਂ ਆਪਣੀ ਜਿਹੜੀ ਆ ਚੋਣ ਲੜ ਰਹੇ ਹਾਂ।
ਤੁਹਾਨੂੰ ਉਮੀਦ ਹੈ ਵੀ ਤੁਸੀਂ ਜਿੱਤਦੇ ਹੋ, ਜਿੱਤ ਕੇ ਤੁਸੀਂ ਜਿਹੜੇ ਮੁੱਦੇ ਦੇ ਉੱਤੇ ਇਲੈਕਸ਼ਨ ਲੜਨ ਜਾ ਰਹੇ ਹੋ ਉਹ ਮੁੱਦਾ ਤੁਸੀਂ ਕਾਮਯਾਬ ਹੋਵੋਗੇ, ਉਸ ਵਿੱਚ ਸਫਲ ਹੋਵੋਗੇ?
ਦੇਖੋ ਜੀ, ਲੋਕ ਵੱਡੇ ਹੁੰਦੇ ਆ, ਜਿੱਥੇ ਜੇ ਲੋਕਤੰਤਰ ਦੀ ਇਹ ਗੱਲ ਕਰਦੇ ਆ ਤੇ ਅਸੀਂ ਅੱਜ ਉਸ ਲੋਕਤੰਤਰ ਦੇ ਰਾਹੀਂ ਆਪਣੇ ਇਸ਼ੂ ਨੂੰ ਲੈ ਕੇ ਚੱਲੇ ਆ, ਸਾਡੇ ਉਸ ਦਰਦ ਨੂੰ ਲੈ ਕੇ ਚੱਲੇ ਆ, ਤਾਂ ਗੁਰੂ ਕਿਰਪਾ ਕਰੂਗਾ, ਲੋਕ ਸਹਿਯੋਗ ਕਰਨਗੇ ਤਾਂ ਜ਼ਰੂਰ ਆ ਜਿਹੜਾ ਉਹ ਜਿੱਤ ਵੀ ਹੋਊਗੀ ਤੇ ਇਹਨਾਂ ਲੋਕਾਂ ਦੇ ਮੂੰਹ ਤੇ ਇੱਕ ਚਪੇੜ ਦੀ ਤਰ੍ਹਾਂ ਜਿਹੜਾ ਕੰਮ ਵੀ ਹੋਊਗਾ। ਕਿਉਂਕਿ ਅਸੀਂ ਜਿਵੇਂ ਮੈਂ ਗੱਲ ਕਰਾਂ ਕਿ ਸਾਡੇ ਤਾਂ ਪੰਜਾਬ ਦੇ ਲੋਕ ਪਿਛਲੇ 10 ਸਾਲਾਂ ਤੋਂ ਡਾਂਗਾ ਖਾ ਰਹੇ ਆ ਸੜਕਾਂ ਤੇ ਬੈਠ ਕੇ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਾਡੇ ਲਈ ਹੋਈ, ਸਿੰਘ ਸਾਡੇ ਮਾਰੇ ਗਏ, ਇਨਸਾਫ ਦੇ ਲਈ ਡਾਂਗਾ ਵੀ ਅਸੀਂ ਖਾ ਰਹੇ ਹਾਂ। ਅੱਜ ਇਨਸਾਫ ਦੇ ਲਈ ਇੱਕ ਸਾਡਾ ਵੀਰ ਗੁਰਜੀਤ ਸਿੰਘ ਸੁਨਾਮ ਟਾਵਰ ਤੇ ਵੀ ਚੜਿਆ ਹੋਇਆ, ਉਹ ਕੀ ਮੰਗ ਰਿਹਾ? ਉਹ ਕਹਿੰਦਾ ਵੀ ਇੱਕ ਕਾਨੂੰਨ ਬਣੇ ਜਿੱਥੇ ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ। ਸਾਡੇ ਤਾਂ ਪੁਰਖਿਆਂ ਤੋਂ ਲੈ ਕੇ ਅਸੀਂ ਇਹੀ ਜਿਹੜੀ ਇਨਸਾਨੀਅਤ ਤੌਰ ਤੇ ਲੜਾਈ ਲੜਦੇ ਆ ਰਹੇ ਹਾਂ ਤੇ ਅੱਜ ਵੀ ਲੜ ਰਹੇ ਹਾਂ। ਤਾਂ ਮੈਂ ਤਾਂ ਇਹ ਲੋਕਾਂ ਦੇ ਵਿੱਚ ਆਪਣਾ ਸੁਨੇਹਾ ਲੈ ਕੇ ਜਾ ਰਿਹਾ, ਲੋਕ ਇਹ ਤੇ ਕੀ ਐਪਰੀਸ਼ੀਏਟ ਲੋਕ ਦੇਖਦੇ ਆ, ਉਹਨਾਂ ਨੂੰ ਚਾਹੁੰਦੇ ਆ ਜਿਨ੍ਹਾਂ ਨੇ ਸਾਡਾ ਅਕਾਲ ਤਖਤ ਢਹਿ ਢੇਰੀ ਕੀਤਾ, ਕਿ ਉਹਨਾਂ ਨੂੰ ਚਾਹੁੰਦੇ ਆ ਜਿਨ੍ਹਾਂ ਦੇ ਰਾਜ 'ਚ ਗੋਲੀकांਡ ਵਰਗੇ ਇਹੋ ਜਿਹੇ ਦੁਖਾਂਤ ਹੋਏ ਹੋਣ, ਬੇਅਦਬੀਆਂ ਹੋਏ ਹੋਣ, ਤੇ ਅੱਜ ਉਹ ਇਹਨਾਂ ਸਰਕਾਰਾਂ ਦੀ ਟਿਕਟ ਤੋਂ ਸੀਟ ਲੜਦੇ ਹੋਣ ਜਿਹੜੇ ਸਰਕਾਰ ਉਹ ਤੇ ਇਨਸਾਫ ਦੇਣ ਦੀ ਗੱਲ ਕਰਕੇ ਆਏ ਹੋਣ।
ਤੁਸੀਂ ਵੀ ਜਾਣਦੇ ਹੋ ਜਿਹੜੀ ਇਸ ਵੇਲੇ ਸਰਕਾਰ ਹੈ ਉਸ ਵਿੱਚ ਬਹੁਤ ਜ਼ਿਆਦਾ ਸਿੱਖ ਸਾਡੇ MLA ਮੰਤਰੀ ਵੀ ਹਨ। ਕੀ ਤੁਸੀਂ ਉਹਨਾਂ ਦੇ ਨਾਲ ਇਸ ਇਸ਼ੂ ਦੇ ਉੱਤੇ ਕਦੇ ਗੱਲਬਾਤ ਕੀਤੀ ਇਲੈਕਸ਼ਨ ਲੜਨ ਤੋਂ ਪਹਿਲਾਂ?
ਉਹ ਤਾਂ ਖੁਦ ਦੇਖੋ, ਉਹ ਤਾਂ ਖੁਦ ਅੱਜ ਵੀ ਇੱਕ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਹੋ ਰਹੀ ਸੀ, ਸਾਡੇ ਵੀਰ ਨੇ ਜਦੋਂ ਸਵਾਲ ਪੁੱਛਿਆ ਤੇ ਉਹ ਤਾਂ ਉਸ ਗੱਲ ਨੂੰ ਮੰਨਦੇ ਆ ਕਿ ਹਾਂ ਵੀ ਸਾਡੇ 'ਚ ਕਮੀਆਂ ਰਹੀਆਂ, ਸਾਤੋਂ 2.5 ਸਾਲ ਤਾਂ ਟੱਪੇ ਆ ਵੀ ਅਸੀਂ ਇਨਸਾਫ ਨਹੀਂ ਦੇ ਪਾਏ। ਇਹ ਤਾਂ ਮੈਂ ਤੁਹਾਨੂੰ ਉਹਨਾਂ ਦਾ ਜਿਹੜੇ ਸਬੂਤਾਂ ਦੇ, ਈਵਨ ਕਿ ਇਹ ਤਾਂ ਭਗਵੰਤ ਮਾਨ ਵੀ ਮੰਨਦਾ ਜਿਹੜਾ ਸਟੇਜਾਂ ਤੇ ਖੜ ਕੇ 24 ਘੰਟੇ ਦਾ ਟਾਹਰਾ ਮਾਰਨ ਵਾਲੇ। ਮੈਂ ਇੱਕ ਸਿੰਪਲ ਜਿਹੀ ਉਦਾਹਰਨ ਦੇਣੀ ਚਾਹੁੰਦਾ ਬਾਈ ਜੀ ਇਸ ਤੇ, ਜੇ ਸਾਡੇ ਪੰਜਾਬ ਦੇ ਵਿੱਚ ਦੁਖਾਂਤ ਵਾਪਰਦਾ, ਇਹਨਾਂ ਨੂੰ ਦਿਖਦਾ ਨਹੀਂ। ਕੈਨੇਡਾ ਵਰਗੇ ਮੁਲਕ ਦੇ ਵਿੱਚ ਇੱਕ ਨਿੱਕਾ ਜਿਹਾ ਟਕਰਾਅ ਹੁੰਦਾ ਤੇ ਉਹਨੂੰ ਹਮਲੇ ਦਾ ਰੂਪ ਦੇ ਕੇ ਇੱਥੋਂ ਦਾ ਪ੍ਰਧਾਨ ਮੰਤਰੀ, ਮੁੱਖ ਮੰਤਰੀ ਟਵੀਟ ਕਰਦਾ। ਸਾਡਾ ਕੋਈ ਦਰਦ ਨਹੀਂ, ਸਾਡੇ ਦੋ ਨੌਜਵਾਨ ਮਾਰਤੇ ਆ। ਅੱਜ ਮੋਹਾਲੀ ਦੇ ਵਿੱਚ ਲੋਕ ਸੜਕਾਂ ਤੇ ਬੈਠੇ ਆ ਤੇ ਉਹ ਤੇ ਗੱਲ ਵੀ ਨਹੀਂ ਕਰਨੀ ਠੀਕ ਸਮਝਦੇ। ਸੋ ਅਸੀਂ ਆਪਦੇ ਪੰਜਾਬ ਨੂੰ ਤਾਂ ਰਿਪਰੈਜ਼ੈਂਟ ਕਰਾਂਗੇ ਨਾ, ਅਸੀਂ ਪੰਜਾਬੀਆਂ ਦੀ ਗੱਲ ਤਾਂ ਕਰਾਂਗੇ। ਜਿਹੜੇ ਅੱਜ ਦਿੱਲੀ ਦੇ ਬੁੱਕਲ 'ਚ ਬੈਠ ਕੇ ਸਰਕਾਰ ਦੇ ਭਾਈਵਾਲ ਹੈਗੇ ਆ ਤੇ ਸਾਡੀ ਗੱਲ ਨਹੀਂ ਕਰਦੇ, ਤਾਂ ਇਹ ਬਖਸ਼ੇ ਥੋੜੀ ਜਾਣਗੇ। ਕੈਪਟਨ ਅਮਰਿੰਦਰ ਵਰਗੇ ਝੂਠੀਆਂ ਸਹੁੰਆਂ ਖਾ ਕੇ ਅੱਜ MC ਦੇ ਬਰਾਬਰ ਨਹੀਂ ਰਹੇ, ਤੇ ਜਿਹੜੇ ਜਿਨ੍ਹਾਂ ਦੇ ਰਾਜ 'ਚ ਹੋਇਆ ਅੱਜ ਉਹ ਗੁਰੂ ਘਰੇ ਜਾਂਦੇ ਵੀ ਠੇਡੇ ਨਾਲ ਦੇ ਗੋਡੇ ਤੜਾਉਂਦੇ ਆ, ਲੱਤਾਂ ਤੜਾਉਂਦੇ ਆ। ਤਾਂ ਇਹ ਧੱਕੇ ਜਾ ਰਹੇ ਆ ਗੁਰੂ ਵੱਲੋਂ ਲੋਕ। ਤਾਂ ਮੈਂ ਸਮਝਦਾ ਕਿ ਗੁਰੂ ਸਾਹਿਬ ਤੇ ਲੋਕ ਸਾਡਾ ਜ਼ਰੂਰ ਇਸ 'ਚ ਸਹਿਯੋਗ ਕਰਨਗੇ।
ਤਾਂ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਤੇ, ਸਤਿਕਾਰ ਦੇ ਉੱਤੇ ਲੋਕੀ ਤੁਹਾਨੂੰ ਸਹਿਯੋਗ ਦੇਣਗੇ? ਉਹ ਵੀ ਜਦੋਂ ਤੁਸੀਂ ਇੰਨਾ ਸਮਾਂ ਬੜੇ ਮੋਰਚੇ ਲੱਗੇ, ਮੋਰਚੇ ਲੱਗਣ ਤੋਂ ਬਾਅਦ ਇੱਕ ਮੋਰਚਾ ਸਮਾਣੇ ਵੀ ਤੁਸੀਂ ਭਾਈ ਗੁਰਜੀਤ ਸਿੰਘ ਦਾ ਜ਼ਿਕਰ ਕੀਤਾ, ਕਿ ਉਮੀਦ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਤੇ ਜਿਹੜੇ ਸਤਿਕਾਰ ਦੇ ਉੱਤੇ ਲੋਕੀ ਤੁਹਾਨੂੰ ਸਹਿਯੋਗ ਦੇਣਗੇ?
ਜੀ ਨਹੀਂ, ਉਮੀਦ ਅਸੀਂ ਲੋਕਾਂ ਨੂੰ ਜਗਾ ਸਕਦੇ ਹਾਂ। ਅਸੀਂ ਇਹ ਦੱਸ ਸਕਦੇ ਹਾਂ ਕਿ ਅੱਜ ਜਿਹੜਾ ਨਵੰਬਰ ਮਹੀਨਾ ਚੱਲ ਰਿਹਾ, ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਸਿੱਖਾਂ ਲਈ ਦੁਖਾਂਤ ਭਰਿਆ ਮਹੀਨਾ।
ਜੇ ਜੂਨ ਦੇ ਵਿੱਚ ਵੋਟਾਂ ਆਈਆਂ ਤਾਂ ਲੋਕਾਂ ਨੇ ਉਸ ਜੂਨ ਮਹੀਨੇ ਦਾ ਸਤਿਕਾਰ ਕੀਤਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਲੋਕ ਸਭਾ ਦੇ ਵਿੱਚ ਭੇਜਿਆ। ਨਵੰਬਰ ਮਹੀਨਾ 84 ਦਾ ਉਹ ਦੁਖਾਂਤ ਆ ਜਦੋਂ ਕਾਲਾ ਦੌਰ ਸਾਡੇ ਗਲਾਂ 'ਚ ਟਾਇਰ ਪਾਏ ਗਏ, ਸਾਨੂੰ ਜਿਉਂਦਿਆਂ ਸਾੜਿਆ ਗਿਆ, ਧੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ। ਤੇ ਅੱਜ ਕਿਹੜੀ ਸ਼ਾਨੋ ਸ਼ੌਕਤ ਨਾਲ ਅਸੀਂ ਗਾਤਰਿਆਂ ਉੱਤੋਂ ਦੀ ਕਾਂਗਰਸ ਦਾ ਪੰਜਾ ਪਾਉਣੇ ਆ? ਕਿਹੜੀ ਸ਼ਾਨੋ ਸ਼ੌਕਤ ਦੀਆਂ ਗੱਲਾਂ ਕਰਕੇ ਅਸੀਂ ਕਹਿੰਦੇ ਆ ਕਿ ਇਹ ਬੰਦੇ ਅੱਗੇ ਆਉਣੇ ਚਾਹੀਦੇ ਆ? ਇਹ ਲੋਕਾਂ ਨੇ ਡਿਸਾਈਡ ਕਰਨਾ। ਅਸੀਂ ਤਾਂ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਗੁਰੂ ਸਾਹਿਬ ਕਿਰਪਾ ਕਰਨਗੇ। ਅਸੀਂ ਤਾਂ ਉਹ ਰੋਲ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ। ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਕਿ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਉਦੋਂ ਇਕੱਲੇ ਦੋ ਹੀ ਨਹੀਂ ਸੀਗੇ, ਉਦੋਂ ਇਕੱਲੇ ਉਹ ਨਹੀਂ ਸੀਗੇ ਵੀ ਬਾਕੀ ਸਿੱਖ ਸਾਰੇ ਖਤਮ ਹੋ ਗਏ, ਦੋ ਹੀ ਰਹਿ ਗਏ ਸੀ। ਉਹਨਾਂ ਨੇ ਦੱਸਤਾ ਸੀ ਵੀ ਅਸੀਂ ਸਿੱਖ ਹਾਂ, ਅਸੀਂ ਅੱਜ ਤੋਂ ਬਾਅਦ ਇੱਥੇ ਸਾਡਾ ਰਾਜ ਆ, ਸਾਡਾ ਜਿਹੜਾ ਇੱਥੋਂ ਅਸੀਂ ਆਪਦੀ ਇਹਨਾਂ ਤੋਂ ਟੈਕਸ ਵਸੂਲੀ ਕਰਾਂਗੇ। ਤਾਂ ਇਹ ਇੱਕ ਸਿੰਬੋਲਿਕ ਸਾਡਾ ਇੱਕ ਪ੍ਰੋਟੈਸਟ ਵੀ ਆ, ਸੰਘਰਸ਼ ਵੀ ਆ, ਤੇ ਜਿਹ 'ਚ ਅਸੀਂ ਦੱਸ ਰਹੇ ਹਾਂ ਕਿ ਅਸੀਂ ਤੁਹਾਡੇ ਇਹਨਾਂ ਟੁਕੜ ਬੋਚਾਂ 'ਚ ਵਿਕਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਅਸੀਂ ਹਰ ਇੱਕ ਮੈਦਾਨ 'ਚ ਤੁਹਾਡੇ ਨਾਲ ਲੜਾਈ ਲੜਨ ਵਾਲੇ ਹਾਂ ਤੇ ਅਸੀਂ ਉਹ ਲੜਨ ਲਈ ਤਿਆਰ।
ਤੁਸੀਂ ਕਿਹਾ ਵੀ ਵਿਕਣ ਵਾਲੇ ਨਹੀਂ, ਪਰ ਹੁਣ ਤੱਕ ਜਿੰਨਾ ਕੁ ਮਾਹੌਲ ਅਸੀਂ ਦੇਖਦੇ ਆ, ਜਿੰਨੇ ਸੰਘਰਸ਼, ਜਿੰਨੇ ਮੋਰਚੇ ਲੱਗਦੇ ਆ, ਉਹਨਾਂ ਤੋਂ ਬਾਅਦ ਇੱਕੋ ਹੀ ਦੋਸ਼ ਲੱਗਦਾ ਵੀ ਮੋਰਚਾ ਵਿਕ ਕੇ।
ਮੈਨੂੰ ਹਾਂ, ਤੁਸੀਂ ਗੱਲ ਕੀਤੀ, ਆਪਾਂ ਇੱਕ ਗੱਲ ਸਵਾਲ ਕਰਦੇ ਬਾਈ ਮੈਂ
ਮੇਰੀ ਬੇਨਤੀ ਸੁਣਿਓ ਜੀ, ਵੀ ਮੋਰਚੇ ਵਿਕ ਗਏ, ਵਿਕਣ ਤੋਂ ਬਾਅਦ ਸਾਰਾ ਕੁਝ ਸਮਝੌਤੇ ਹੁੰਦੇ ਆ। ਤੁਹਾਡਾ ਮੋਰਚਾ ਵੀ ਲੱਗਿਆ ਸੀ, ਸਵਾਲ ਉਸ ਤੇ ਵੀ ਹੋਏ ਆ, ਤੁਹਾਨੂੰ ਮੋਰਚੇ ਤੋਂ ਕੀ ਲੱਭਿਆ
ਜੀ ਹੁਣ ਮੈਂ ਦੱਸਦਾ, ਮੈਨੂੰ ਸਵਾਲ ਕਰਨ ਵਾਲੇ ਲੋਕਾਂ ਨੂੰ ਮੈਂ ਇੱਕੋ ਜਵਾਬ ਦੇਣਾ ਚਾਹੁੰਦਾ ਬਾਈ। ਮੋਰਚੇ ਦੀਆਂ ਦੋ ਮੰਗਾਂ ਸੀ, ਬੇਅਦਬੀ ਦਾ ਮੁੱਖ ਦੋਸ਼ੀ ਰਾਮ ਰਹੀਮ, ਗੋਲੀकांड ਦਾ ਮੁੱਖ ਦੋਸ਼ੀ ਉਸ ਸਮੇਂ ਦੀ ਸਰਕਾਰ, ਡੀਜੀਪੀ ਸਮੇਤ ਸੈਣੀ, ਉਮਰਾ ਨੰਗਲ, ਹੋਰ ਕਈ ਜਿਹੜੇ ਅਧਿਕਾਰੀ ਨਾਲ ਆ। ਤਾਂ ਸਾਡੇ ਉਸ ਮੋਰਚੇ ਦੇ ਵਿੱਚੋਂ ਮੈਂ ਨਹੀਂ ਕਹਿੰਦਾ, ਮੈਂ ਬਹੁਤ ਵੱਡਾ, ਲੋਕਾਂ ਦੇ ਸਹਿਯੋਗ ਦੇ ਨਾਲ ਉਸ ਮੋਰਚੇ ਦੇ ਵਿੱਚੋਂ, ਉਸ ਮੋਰਚੇ ਦੇ ਚੱਲਦਿਆਂ ਬੇਅਦਬੀ ਦੇ ਮੁੱਖ ਦੋਸ਼ੀ ਬਲਾਤਕਾਰੀ ਤੇ ਵੀ ਪਰਚਾ ਹੋਇਆ, ਉਹ ਵੀ ਅੱਜ ਕੋਰਟ ਕਚਹਿਰੀਆਂ ਦੇ ਵਿੱਚ ਉਹ ਤੇ ਕੇਸ ਚੱਲ ਰਿਹਾ, ਤੇ ਗੋਲੀकांड ਦੇ ਮੁੱਖ ਦੋਸ਼ੀ ਉਸ ਸਮੇਂ ਦੀ ਸਰਕਾਰ ਤੇ ਉਸ ਸਮੇਂ ਦਾ ਡੀਜੀਪੀ, ਉਹਨਾਂ ਤੇ ਪਰਚਾ ਹੋਇਆ। ਹੁਣ ਅਸੀਂ ਤਾਂ ਦੋ ਮੰਗਾਂ ਲੈ ਕੇ ਬੈਠੇ, ਦੋ ਪੂਰੀਆਂ ਹੋਈਆਂ। ਇਹ ਤਾਂ ਮੈਂ ਉੱਥੇ ਕਿਹਾ ਨਹੀਂ ਸੀਗਾ ਵੀ ਇਹਨਾਂ ਨੂੰ ਫਾਹੇ ਲਾਇਆ ਜਾਊਗਾ ਤੇ ਫੇਰ ਉੱਠਿਆ ਜਾਊਗਾ। ਹੁਣ ਅਗਲੀ ਜਿਹੜੀ ਕਨਵਰਸੇਸ਼ਨ ਹੁੰਦੀ ਆ ਉਹ ਕੋਰਟ 'ਚ ਹੁੰਦੀ ਆ। ਹੁਣ ਜੇ ਕੋਰਟ 'ਚ ਜਾ ਕੇ ਸਰਕਾਰ ਰਲਗੰਡ ਕਰ ਰਹੀ ਹੈ, ਉੱਥੇ ਆਪਣੇ ਵਕੀਲ ਨਹੀਂ ਭੇਜ ਰਹੀ, ਉੱਥੇ ਉਹ ਕੇਸ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚੱਲ ਗਿਆ, ਉਹਦੇ 'ਚ ਮੇਰਾ ਤਾਂ ਨਹੀਂ ਨਾ ਕਸੂਰ ਬਾਈ। ਅਸੀਂ ਤਾਂ ਫਿਰ ਵੀ ਲੜਾਈ ਲੜ ਰਹੇ ਹਾਂ।
ਤੁਸੀਂ? ਸੁਖਰਾਜ ਸਿੰਘ, ਤੁਸੀਂ ਕਹਿ ਰਹੇ ਹੋ ਤੁਹਾਡਾ ਨਹੀਂ ਕਸੂਰ ਹੈ ਨਾ, ਤੁਸੀਂ ਇਹ ਗੱਲ ਕਹਿ ਰਹੇ ਹੋ, ਇਹ ਗੱਲ ਬਾਅਦ ਵਿੱਚ ਵੀ ਆਉਂਦੀ ਹੈ। ਜਿਵੇਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੀ, ਲੋਕਾਂ ਨੇ ਬਹੁਤ ਉਹਨਾਂ ਦੇ ਪਿਤਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਉਹਨਾਂ ਨੂੰ ਵੋਟਾਂ ਪਾਈਆਂ। ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਹ ਕਹਿੰਦੇ ਆ ਵੀ ਮੈਨੂੰ ਤਾਂ ਉੱਥੇ ਬੋਲਣ ਦਾ ਟਾਈਮ ਵੀ ਨਹੀਂ ਦਿੱਤਾ ਜਾਂਦਾ ਜੀ, ਮੈਂ ਅਮਿਤ ਸ਼ਾਹ ਦੇ ਨਾਲ ਮੀਟਿੰਗ ਦੀ ਗੱਲ ਕਰਨ ਦੀ ਸੋਚਦਾ, ਮੈਨੂੰ ਉੱਥੇ ਵੀ ਟਾਈਮ ਨਹੀਂ ਦਿੱਤਾ। ਕੱਲ੍ਹ ਨੂੰ ਤੁਸੀਂ ਜਿੱਤਦੇ ਹੋ, ਅਸੀਂ ਅਰਦਾਸ ਕਰਦੇ ਹਾਂ ਵੀ ਤੁਸੀਂ ਜਿੱਤੋ, ਜਿੱਤਣ ਤੋਂ ਬਾਅਦ ਜੇਕਰ ਇਹੀ ਵੀਡੀਓ, ਅਜਿਹੀ ਵੀਡੀਓ ਤੁਹਾਡੀ ਵਾਇਰਲ ਹੁੰਦੀ ਹੈ, ਉੱਥੇ ਟਾਈਮ ਨਹੀਂ ਬੋਲਣ।
ਨਹੀਂ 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 ਨਹੀਂ, ਕਦੇ ਨਹੀਂ ਹੋ। ਮੈਂ ਇਹ ਗੱਲ ਨਹੀਂ ਕਹਿੰਦਾ ਜੀ, ਮੈਂ ਇੱਕ ਗੱਲ ਕਹਿੰਦਾ, ਅੱਜ ਮੇਰਾ ਬਿਆਨ ਆਉਂਦਾ, ਮੈਂ ਇੱਕ ਪੀੜਤ ਧਿਰ ਹਾਂ, ਮੇਰੇ ਬਾਪ ਦੇ ਗੋਲੀ ਵੱਜੀ ਆ, ਇਸ ਸਿਸਟਮ ਦੇ ਵਿੱਚ ਕਹੀਏ ਆਪਾਂ ਕਤਲ ਹੋਇਆ ਮੇਰੇ ਬਾਪ ਦਾ, ਤੇ ਮੈਂ ਇੱਕ ਪੀੜਤ ਧਿਰ ਵਜੋਂ, ਇੱਕ ਵਿਕਟਿਮ ਵਜੋਂ ਬੋਲਦਾ।
ਮੈਨੂੰ ਉਸ ਤਰੀਕੇ ਨਾਲ ਅਖਬਾਰਾਂ ਦੇ ਵਿੱਚ, ਉਸ ਤਰੀਕੇ ਦੇ ਨਾਲ ਮੈਨੂੰ ਲੋਕਾਂ ਦੇ ਵਿੱਚ ਕਵਰਿੰਗ ਮਿਲਦੀ ਆ।
ਜੀ।
ਗੁਰੂ ਕਿਰਪਾ ਕਰਦਾ, ਲੋਕ ਸਹਿਯੋਗ ਕਰਦੇ ਆ। ਤੇ ਮੈਂ ਇਹ ਨਹੀਂ ਕਹਿੰਦਾ ਮੈਨੂੰ ਵਿਧਾਨ ਸਭਾ 'ਚ ਬਹੁਤ ਤਕੜੇ ਤਰੀਕੇ ਨਾਲ ਬੋਲਣ ਦੇ ਦੇਣਗੇ। ਜਿਹੜੇ ਆਪਦਿਆਂ ਨੂੰ ਨਹੀਂ ਬੋਲਣ ਦੇ ਰਹੇ, ਉਹ ਮੈਨੂੰ ਕਿੱਥੋਂ ਬੋਲਣ ਦੇ ਦੇਣਗੇ? ਇਹ ਤਾਂ ਗੱਲ ਕਲੀਅਰ ਆ। ਮੈਂ ਦੂਸਰੀ ਗੱਲ ਇਹ ਕਹਿੰਦਾ ਵੀ ਮੈਂ ਇੱਕ ਰੀਪ੍ਰੈਜ਼ੈਂਟੇਟਿਵ ਬਣ ਕੇ ਲੋਕਾਂ ਦਾ ਜੇ ਬੋਲੂੰਗਾ, ਮੇਰੇ ਕੋਲੇ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਆਵਾਜ਼ ਚੱਕਣ ਦਾ ਜਿਹੜਾ ਜਰੀਆ ਮੀਡੀਆ ਦਾ, ਪ੍ਰੈਸ ਕਾਨਫਰੰਸ ਰਾਹੀਂ ਲੋਕਾਂ ਨੂੰ ਅਵੇਅਰ ਕਰਨ ਰਾਹੀਂ, ਤੇ ਜਿੱਥੇ ਮੇਰੇ ਨਾਲ ਲੋਕਾਂ ਦੀ ਮੈਜੋਰਟੀ ਹੋਊਗੀ ਬੋਲਣ ਦੇ ਵਿੱਚ, ਤਾਂ ਮੈਂ ਉਹ ਇਹਨਾਂ ਨੂੰ ਨੰਗਿਆ ਚਿੱਟਿਆ ਕਰਨ ਦੇ ਵਿੱਚ ਕਿਤੇ ਤਾਂ ਮੈਨੂੰ ਇੱਕ ਵਿਕਟਿਮ ਤੌਰ ਤੇ ਪੰਜਾਬ ਨੇ ਦੇਖਣਾ, ਕਿਤੇ ਇੱਕ ਰਿਪਰੈਜ਼ੈਂਟੇਟਿਵ ਤੌਰ ਤੇ ਮੈਨੂੰ ਗਲੋਬਲੀ ਲੈਵਲ ਤੇ ਹਰ ਇੱਕ ਪੋਲੀਟੀਕਲ ਨੇ, ਹਰ ਇੱਕ ਪੰਜਾਬ ਦੇ, ਸੌਰੀ, ਇਸ ਦੇਸ਼ ਦੇ ਵਿੱਚ ਜਿੰਨੇ ਵੀ ਐਮਪੀਜ਼ ਹੋਣਗੇ, ਐਮਐਲਏਜ਼ ਹੋਣਗੇ, ਜਦੋਂ ਇੱਕ ਨਿਊਜ਼ ਮੀਡੀਆ ਦੇ ਵਿੱਚ ਜਾਊਗੀ ਤਾਂ ਉਹ ਦੇਖਣਗੇ ਵੀ ਇਹ ਐਮਐਲਏ ਕਿਸ ਇਸ਼ੂ ਤੇ ਗੱਲ ਕਰ ਰਿਹਾ ਜਾਂ ਇਹ ਬੰਦਾ ਕਿਸ ਇਸ਼ੂ ਤੇ ਬੋਲ ਰਿਹਾ। ਤਾਂ ਅਸੀਂ ਉਸ ਆਪਣੀ ਜਿਹੜੀ ਗੱਲ ਨੂੰ ਇੱਕ ਵੱਡੇ ਲੈਵਲ ਤੇ ਵੀ ਪ੍ਰਚਾਰਾਂਗੇ। ਤਾਂ ਮੈਂ ਇਹ ਨਹੀਂ ਕਹੂੰਗਾ ਕਿ ਬਾਈ ਸਰਬਜੀਤ ਨੇ ਜਿਵੇਂ ਕਿਹਾ ਕਿ ਸਾਨੂੰ ਉੱਥੇ ਬੋਲਣ ਦਾ ਸਮਾਂ ਇਹ ਇਹਨਾਂ ਨੇ ਨਹੀਂ ਦੇਣਾ ਸਮਾਂ, ਤਾਂ ਹੁਣ ਜੇ ਅਸੀਂ ਸੜਕਾਂ ਤੇ ਬਹਿੰਦੇ ਹਾਂ, ਸਾਨੂੰ ਕਿਹੜਾ ਬੈਠਣ ਦਿੰਦੇ, ਫਿਰ ਧੱਕੇ ਨਾਲ ਬੈਠਣਾ ਪੈਂਦਾ। ਧਰਨਾ ਲਾਉਣ ਨੂੰ ਇਹ ਕਿਹੜਾ ਕਹਿੰਦੇ ਵੀ ਲਾ ਲਓ, ਉਹ ਵੀ ਤਾਂ ਧੱਕੇ ਨਾਲ ਲਾਉਣਾ ਪੈਂਦਾ। ਸੋ ਸਾਨੂੰ ਇਹ ਆ ਲੋਕਾਂ ਦਾ ਸਹਿਯੋਗ ਮਿਲੂਗਾ ਤੇ ਅਸੀਂ ਉਹ ਆਵਾਜ਼ ਨੂੰ ਚੱਕਾਂਗੇ। ਅੱਜ ਕਿਸਾਨ ਮੰਡੀਆਂ 'ਚ ਬੈਠਾ ਰੁਲ ਰਿਹਾ ਬਾਈ ਜੀ, ਇਹਨਾਂ ਦੀ ਸਰਕਾਰ ਇੱਕ ਝੋਨੇ ਦੀ 126 ਦੀ ਕਿਸਮ ਤੇ ਬਣੀ ਆ ਜਿਹੜੀ ਕਹਿੰਦੀ ਆ ਕਿ ਅਸੀਂ ਚੱਕਾਂਗੇ, ਤੇ ਅੱਜ ਉਹੀ ਉਹਨਾਂ ਦਾ ਤੁਸੀਂ ਪਹਿਲਾਂ ਝੋਨਾ ਲਵਾਇਆ ਵਜਾਇਆ, ਅੱਜ ਉਹ ਵੱਢ ਕੇ ਉਹ ਮੰਡੀਆਂ 'ਚ ਬੈਠਾ ਤੇ ਰੁਲ ਰਿਹਾ। ਆਵਾਜ਼ ਕਿਹਨੇ ਚੱਕਣੀ ਆ? ਇਹਨਾਂ ਨੇ। ਇਹ ਤਾਂ ਪਹਿਲਾਂ ਹੀ ਬਾਹਲੇ ਇਹਨਾਂ ਨੇ ਚੱਕਣੀ ਸੀ, ਇਹ ਸਾਰੇ ਰਲੇ ਮਿਲੇ ਆ। ਸੋ ਅਸੀਂ ਗੱਲ ਇਹ ਕਰਦੇ ਹਾਂ ਕਿ ਸਾਡਾ ਇਸ਼ੂ ਵੱਡਾ ਸੀ ਜਿਹਦੇ ਤੇ ਸਰਕਾਰ ਬਣ ਗਈ, ਜਿਹਦੇ ਤੇ ਇਹਨਾਂ ਨੇ ਕੀਤਾ ਕੁਛ ਨਹੀਂ, ਅਸੀਂ ਉਹਨੂੰ ਵੀ ਚੱਕਾਂਗੇ, ਅਸੀਂ ਆਪਣੇ ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਉਹਨਾਂ ਤੇ ਵੀ ਗੱਲ ਕਰਾਂਗੇ।
ਤੁਸੀਂ ਆਪਣੇ ਨਾਮ ਨਾਲ ਪੰਥਕ ਉਮੀਦਵਾਰ ਲਿਖਦੇ ਹੋ।
ਜੀ।
ਪੰਥਕ ਉਮੀਦਵਾਰ ਦੇ ਤੌਰ ਤੇ ਤੁਹਾਨੂੰ ਸਹਿਯੋਗ ਕਿਹਨਾਂ ਕਿਹਨਾਂ ਜਥੇਬੰਦੀਆਂ ਵੱਲੋਂ, ਧਿਰਾਂ ਵੱਲੋਂ ਹੈ?
ਬਾਈ ਇਹ ਤਾਂ ਦੇਖੋ, ਪੰਥਕ ਇਕੱਲੀਆਂ ਜਥੇਬੰਦੀਆਂ ਨਹੀਂ ਹੁੰਦੀਆਂ। ਪੰਥਕ ਹੋਣਾ ਮੇਰਾ ਇੱਕ ਆਪਦਾ ਇਹ ਆ ਵੀ ਮੈਂ ਪੰਜਾਂ ਕਕਾਰਾਂ ਦਾ ਧਾਰਨੀ ਆ, ਮੈਂ ਗੁਰੂ ਦੇ ਉਸ ਸੰਕਲਪ ਦੇ ਵਿੱਚ ਵਿਸ਼ਵਾਸ ਰੱਖਦਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦਾ, ਮੈਂ ਕਿਸੇ ਦੇਹਧਾਰੀ ਨੂੰ ਨਹੀਂ ਮੰਨਦਾ। ਤੇ ਸਾਡਾ ਜਿਹੜਾ ਸੰਵਿਧਾਨ ਦੀ ਗੱਲ ਕਰੀਏ ਵੀ ਸਾਡੀ ਵੈਲੀਡੇਸ਼ਨ ਸਾਡੀ ਗੁਰੂ ਗ੍ਰੰਥ ਸਾਹਿਬ 'ਚ ਮਿਲਦੀ ਆ, ਤੇ ਮੈਂ ਉਸੇ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ। ਹੁਣ ਜੇ ਤੁਸੀਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਕਹੋਗੇ ਵੀ ਉਹੀ ਇਕੱਲੇ ਪੰਥਕ ਹੋਣਗੇ, ਤਾਂ ਇਹ ਫਿਰ ਗੱਲ ਕੌੜੀ ਜ਼ਰੂਰ ਆ, ਕਿਉਂਕਿ ਅਸੀਂ ਵਹਿੰਦੀ ਗੰਗਾ 'ਚ ਵਹਿਣ ਵਾਲੇ ਲੋਕ ਆ ਕਿ ਜਦੋਂ ਕਿਸੇ ਵੇਲੇ ਖਲਾਕ ਪੈਦਾ ਹੋਇਆ ਉਦੋਂ ਸਾਰੇ ਮਾਈਕ ਫੜ ਕੇ ਆ ਜਾਂਗੇ, ਉਦੋਂ ਸਾਰੇ ਕਹਿ ਦਾਂਗੇ ਵੀ ਅਸੀਂ ਇਹਦੇ ਨਾਲ ਆ, ਤੇ ਅਦਰਵਾਈਜ਼ ਅਸੀਂ ਕਿਸੇ ਨਾਲ ਓਨਾ ਟਾਈਮ ਹੁੰਦੇ ਨਹੀਂ ਜਿੰਨਾ ਟਾਈਮ ਜਿਹਦੀ ਹਵਾ ਨਹੀਂ। ਅੱਜ ਦਾ ਦੁੱਖ ਇਹ ਆ ਕਿ ਸਾਡੇ ਬਹੁਤੇ ਬੰਦੇ ਇਸ ਸਰਕਾਰੀ ਧਿਰ ਦੇ ਵਿੱਚ ਤੁਲੇ ਹੋਏ ਆ ਜਿਹਦੇ ਖਿਲਾਫ ਅਸੀਂ ਲੜ ਰਹੇ ਆ, ਤੇ ਉਹ ਲੋਕ ਉਧਰੋਂ ਬਹਿ ਕੇ ਵੀ ਪੰਥਕ ਬਣੇ ਬੈਠੇ ਆ। ਫਿਰ ਇਹ ਚੀਜ਼ਾਂ ਬਈ ਚੁੱਭਦੀਆਂ।
ਮੈਂ ਤਾਂ ਸਾਡੇ ਲੋਕਾਂ ਨੂੰ, ਸਾਡੇ ਪਿੰਡਾਂ ਵਾਲਿਆਂ ਨੂੰ ਇਹੀ ਕਹਿਣਾ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ, ਦਰਦ ਸਮਝਦੇ ਆ, ਉਸ ਗੁਰੂ ਸਾਹਿਬ ਦੀ ਬੇਅਦਬੀ ਜਾਂ ਉਹਦਾ ਨਿਰਾਦਰ ਹੋਇਆ ਉਹਦਾ ਦੁੱਖ ਸਮਝਦੇ ਆ, ਤੇ ਉਹ ਜ਼ਰੂਰ ਮੇਰਾ ਸਹਿਯੋਗ ਕਰਨਗੇ। ਉਹ ਚਾਹੇ ਕਿਸੇ ਵੀ ਪਾਰਟੀ 'ਚ ਬੈਠੇ ਹੋਣ, ਚਾਹੇ ਕਿਸੇ ਵੀ ਖਿੱਤੇ 'ਚ ਬੈਠੇ ਹੋਣ। ਤਾਂ ਅਸੀਂ ਜਿਹੜੀਆਂ ਗੱਲਾਂ ਕਰਦੇ ਹਾਂ, ਅਸੀਂ ਓਪਨ ਡਿਬੇਟ 'ਚ ਇਹਨਾਂ ਸਾਰੇ ਰਾਜਨੀਤਿਕ ਲੋਕਾਂ ਦੇ ਖਿਲਾਫ ਖੜ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਹਾਂ।
ਇੱਕ ਲਾਸਟ ਸਵਾਲ ਸੀਗਾ, ਜਿਵੇਂ ਆਮ ਕਰਕੇ ਕੁਝ ਤਾਂ ਜ਼ਾਹਰਾ ਰੂਪ ਦੇ ਵਿੱਚ ਤੁਹਾਨੂੰ ਸਹਿਯੋਗ ਦਿੰਦੇ ਆ, ਕਿ ਗੁਪਤ ਰੂਪ ਦੇ ਵਿੱਚ ਵੀ ਕੁਝ ਪਾਰਟੀਆਂ ਵੱਲੋਂ ਸਹਿਯੋਗ ਹੈ?
ਨਹੀਂ, ਜ਼ਾਹਰਾ ਰੂਪ ਦੇ ਵਿੱਚ ਤਾਂ ਬਾਈ ਇੱਕੋ ਇੱਕ ਧਿਰ ਦਾ ਹੀ ਸਹਿਯੋਗ ਆਇਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਤਾਂ ਜੇ ਪਾਰਟੀਆਂ ਦੀ ਗੱਲ ਕਰਦੇ ਹੋ ਵੀ ਜਿਹੜੀਆਂ, ਮੈਨੂੰ ਪਤਾ ਤੁਸੀਂ ਸਿੱਧਾ ਸਿੱਧਾ ਸਵਾਲ ਅਕਾਲੀ ਦਲ ਤੇ ਕਰ ਰਹੇ ਹੋ, ਤੇ ਅਸੀਂ ਇਹੀ ਕਹਿੰਦੇ ਵੀ ਮੈਂ ਉਹ ਪਿੰਡਾਂ ਵਾਲੇ ਜਿਹੜੇ ਲੋਕ ਆ ਸਾਡੇ ਅਕਾਲੀ ਦਲ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਕਿਉਂਕਿ ਤੁਸੀਂ ਤਾਂ ਇੱਕ ਪੰਥਕ ਜਜ਼ਬੇ ਦੇ ਰਾਹੀਂ ਉਸ ਪਾਰਟੀ ਨੂੰ ਜੁਆਇਨ ਕੀਤਾ ਸੀ ਜਿਹੜੀ ਸਾਡੀ ਪੁਰਖਿਆਂ ਦੀ ਬਣਾਈ ਹੋਈ ਆ, ਸਾਡੀ ਪੰਜਾਬ ਦਾ ਅਕਾਲੀ ਦਲ ਆ ਜਿਹੜਾ। ਤੇ ਅੱਜ ਤੁਸੀਂ ਇਹ ਨਾ ਸੋਚੋ ਕਿ ਉਹ ਇੱਥੇ ਨਹੀਂ ਚੋਣ ਲੜ ਰਹੇ ਤੇ ਅਸੀਂ ਇੱਧਰ ਉੱਧਰ ਹੋ ਜਾਈਏ। ਅਸੀਂ ਜੇ ਤੁਸੀਂ ਵਾਕਈ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ, ਪੰਥ ਨੂੰ ਸਮਰਪਿਤ ਹੋ ਕੇ ਚੱਲਦੇ ਹੋ, ਤਾਂ ਅਸੀਂ ਉਸ ਪੰਥ ਦੀ ਜਿਹੜੀ ਆ ਅਗਵਾਈ ਕਰਨ ਲਈ ਤਿਆਰ ਬੈਠੇ ਆ। ਅਸੀਂ ਆਪਣੀ ਜੀ ਜਾਨ ਲਾ ਕੇ ਉਹਦੀ ਆਵਾਜ਼ ਵੀ ਚੱਕਾਂਗੇ ਤੇ ਸਾਡੇ ਨਾਲ ਜਿਹੜਾ ਹੋ ਰਿਹਾ ਧੱਕਾ ਅਸੀਂ ਉਹਦੀ ਵੀ ਗੱਲ ਕਰਾਂਗੇ, ਤੇ ਤੁਸੀਂ ਮੇਰਾ ਸਹਿਯੋਗ ਕਰੋ।
ਲਾਸਟ ਦੇ ਵਿੱਚ ਇਹੀ ਪੁੱਛਣਾ ਵੀ ਤੁਹਾਡਾ ਇੱਕ ਸੂਤਰੀ ਜਿਹੜਾ ਮੁੱਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਖੀ ਨੇ, ਜਿਨ੍ਹਾਂ ਨੇ ਉਹ ਕਾਰਾ ਕੀਤਾ ਸੀ, ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ।
ਨਹੀਂ, ਦੋ ਚੀਜ਼ਾਂ ਬਾਈ, ਇਹ ਸਾਡਾ ਫਰਜ਼ ਆ, ਇਹ ਇਖਲਾਕੀ ਫਰਜ਼ ਆ ਜਿਹੜਾ ਸਾਡੇ ਗੁਰੂ ਦੀ ਬੇਅਦਬੀ ਕਰਕੇ ਜਾਣ ਵਾਲੇ ਲੋਕ ਆ ਬਖਸ਼ੇ ਜਾ ਰਹੇ ਆ, ਉਹਨਾਂ ਤੇ ਕਾਰਵਾਈਆਂ ਕਰਾਉਣਾ ਹਰ ਇੱਕ ਸਿੱਖ ਦਾ ਮੁੱਢਲਾ ਫਰਜ਼ ਹੈ। ਅਸੀਂ ਉਹ ਇੱਕ ਇਖਲਾਕੀ ਤੌਰ ਤੇ ਫਰਜ਼ ਨਿਭਾ ਰਹੇ ਹਾਂ।
ਜੀ
ਹਾਂ, ਜਿਹੜੇ ਲੋਕ ਮੈਨੂੰ ਚੁਣਦੇ ਆ, ਜਿਹੜੀ ਉਹਨਾਂ ਦੀਆਂ ਖੁਦ ਦੀਆਂ ਪ੍ਰੋਬਲਮ ਆ, ਉਹਨਾਂ ਦੀਆਂ ਇੰਟਰਨਲ ਜਿਹੜੀਆਂ ਪ੍ਰੋਬਲਮ ਆ, ਉਹ ਕੰਮ ਆ ਮੇਰੇ, ਉਹ ਹੋਣਗੇ, ਉਹ ਉਹਨਾਂ ਤੇ ਗੱਲ ਹੋਊਗੀ।
ਉਹ ਵੀ
ਉਹ ਚਾਹੇ ਇਲਾਕੇ ਦੀ ਡਿਵੈਲਪਮੈਂਟ ਦੇ ਆ, ਉਹ ਚਾਹੇ ਰੋਡ ਦੀ ਡਿਵੈਲਪਮੈਂਟ ਦੇ ਆ, ਜਿਹੜੇ ਹਿੱਸੇ ਬੰਦੇ ਕੰਮ ਮੇਰੇ ਰਹਿਣਗੇ ਇਸ ਚੀਜ਼ ਨੂੰ ਲੈ ਕੇ ਉਹ ਸਾਰਿਆਂ ਦੇ ਉੱਤੇ ਗੌਰ ਹੋਊਗੀ। ਕਿਸੇ ਗਰੀਬ ਦੇ ਨਾਲ, ਕਿਸੇ ਬੇਕਸੂਰ ਦੇ ਨਾਲ ਜ਼ਿਆਦਤੀ ਨਹੀਂ ਹੋਊਗੀ। ਜਿਵੇਂ ਆਪਾਂ ਕਹਿ ਦਈਏ ਵੀ ਦਬਦਬਾ ਜਿਹੜੇ ਰਾਜਨੀਤਿਕ ਲੋਕਾਂ ਨੇ ਅੱਜ ਕ੍ਰੀਏਟ ਕੀਤਾ ਹੋਇਆ, ਉਹ ਕਿਤੇ ਨਾ ਕਿਤੇ ਤੋੜਿਆ ਜਾਊਗਾ। ਸਾਰਿਆਂ ਦੇ ਲਈ ਜਿਹੜਾ ਸੇਮ ਜਿਹੜੀ ਗੱਲ ਰਹੂਗੀ, ਸਾਰਿਆਂ ਦੇ ਹੱਕ ਵਾਲੀ ਗੱਲ ਹੋਊਗੀ ਇੱਥੇ।
ਚੋਣ ਨਿਸ਼ਾਨ ਕੀ ਹੈ ਲਾਸਟ ਵਿੱਚ ਇਹ ਦੱਸ ਦਿਓ ਬਸ।
ਚੋਣ ਨਿਸ਼ਾਨ ਮੇਰਾ ਬਾਲਟੀ ਆ ਜੀ, 4 ਨੰਬਰ ਦੇ ਉੱਤੇ ਹੋਊਗਾ ਮਸ਼ੀਨ ਦੇ ਉੱਤੇ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜ਼ਰੂਰ ਸਹਿਯੋਗ ਕਰਿਓ, ਕਿਉਂਕਿ ਇਸ ਸਰਕਾਰ ਦੇ ਵਿੱਚ ਉਹਨਾਂ ਦੇ ਬਰਾਬਰ ਖੜਨਾ ਹੀ ਸਾਡਾ ਇੱਕ ਬਹੁਤ ਵੱਡਾ ਸਿੰਬੋਲਿਕ ਪ੍ਰੋਟੈਸਟ ਵੀ ਆ। ਤੇ ਉਸ ਪ੍ਰੋਟੈਸਟ ਦੇ ਵਿੱਚ ਜਿਵੇਂ ਪਿਛਲੇ 10 ਸਾਲ ਤੋਂ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਹਿਯੋਗ ਧਰਨਿਆਂ ਤੇ ਬੈਠ ਕੇ ਕਰਦੇ ਰਹੇ ਆ, ਮਤਲਬ ਡਾਂਗਾ ਖਾਣ ਦੇ ਵਿੱਚ ਕਰਦੇ ਰਹੇ ਅਸੀਂ, ਤਾਂ ਕਿਉਂ ਨਾ ਇੱਕ ਬਟਨ ਨੱਪਣ ਦੇ ਵਿੱਚ ਕਰ ਦਈਏ ਜਿਹੜਾ 10 ਕੁ ਸੈਕਿੰਡ ਦਾ ਸਮਾਂ ਲੱਗਦਾ ਹੁੰਦਾ। ਤੁਸੀਂ ਜਿੱਥੇ ਹੋ ਜਿਵੇਂ ਹੋ ਕੋਈ ਚੱਕਰ ਨਹੀਂ ਹੈ, ਲੋਕਾਂ ਨੂੰ ਰਿਜ਼ਲਟ ਚੰਗਾ ਮਿਲੇ ਤਾਂ ਉਸ ਤੋਂ ਬਾਅਦ ਮੇਰਾ ਕੰਮ ਹੋਊਗਾ ਤੁਹਾਡੀਆਂ ਉਹਨਾਂ ਉਮੀਦਾਂ ਤੇ ਖਰੇ ਉਤਰਨਾ। ਤੇ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਵੀ ਅਸੀਂ ਤੁਹਾਡੀਆਂ ਉਹਨਾਂ ਸਾਰੀਆਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ।
ਬਹੁਤ ਧੰਨਵਾਦ ਭਾਈ ਸਾਹਿਬ ਜੀ।
ਧੰਨਵਾਦ ਜੀ।
ਪੰਜਾਬੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।